ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਚੱਲੇ ਆਂ ਜੀ ਆਪਣੇ ਪੇਕਿਆਂ ਦੇ ਪਿੰਡ, ਆਪਣੇ ਪੇਕਿਆਂ ਦੇ ਖੇਤਾਂ 'ਚ ਜੀ ਡੇਰਾ ਬਣਿਆ ਹੋਇਆ, ਡੇਰਾ ਬਾਬਾ ਮਾਲੂ ਰਾਮ ਜੀ। ਆਪਾਂ ਉੱਥੇ ਚੱਲੇ ਆਂ। ਉੱਥੇ ਨਾ ਸਾਡੇ ਇੱਥੋਂ ਸਹੁਰੇ ਪਿੰਡ ਤੋਂ ਤਾਇਆ ਜੀ ਦੇ ਅਖੰਡ ਪਾਠ ਪ੍ਰਕਾਸ਼ ਹੋਇਆ ਸੀ ਤੇ ਅੱਜ ਉਹਨਾਂ ਦੇ ਭੋਗ ਜੀ, ਭੋਗ ਨੇ। ਤੇ ਇੱਕ ਵੀ ਉੱਥੇ ਬਾਬਾ ਜੀ ਦੀ ਬਰਸ਼ੀ ਵੀ ਹੁੰਦੀ ਆ, ਬਿਆਲੀਵੀਂ ਬਰਸ਼ੀ ਆ ਹੁਣ। ਅੱਗੇ ਵੀ ਅਸੀਂ ਪੇਕੇ ਪਿੰਡ ਤੋਂ ਜਾਂਦੇ ਹੁੰਦੇ ਸੀ ਤੇ ਅੱਜ ਆਪਾਂ ਚੱਲੇ ਆ ਉਹਨਾਂ ਦੇ ਭੋਗ ਤੇ ਜੀ। ਤੇ ਮੈਂ ਤੁਹਾਨੂੰ ਦਿਖਾਉਣੇ ਆ ਡੇਰਾ, ਤੇ ਆ ਜਾਓ ਜੀ, ਫਿਰ ਚੱਲਦੇ ਆ।
ਚਲੋ ਜੀ, ਆਪਾਂ ਚੱਲ ਪਏ ਹਾਂ ਆਪਣੀ ਫੋਰਚੂਨਰ 'ਤੇ। ਅਤੇ ਦੇਖੋ ਜੀ, ਆਪਣੀ ਫੋਰਚੂਨਰ ਭੜਕਾਉਂਦੀ ਬਹੁਤ ਆ। ਇਹ ਸਾਡੇ ਤਾਇਆ ਜੀ ਦੀ ਪੋਤੀ ਆ। ਆ ਬੈਠਾ ਆਪਣਾ ਬੇਟਾ ਪ੍ਰਭ। ਭੜਕਾਈ ਬਹੁਤ ਜਾਂਦੀ ਆਪਣੀ ਫੋਰਚੂਨਰ ਆਪਾਂ ਨੂੰ। ਇਹ ਧੁੱਪ ਬਹੁਤ ਸੀ ਜੀ। ਤਿਆਰ ਆ ਜੀ ਮੇਰੇ ਪੇਕੇ ਪਿੰਡ ਤੇ ਸਹੁਰੇ ਪਿੰਡ ਦੇ ਅੱਧ 'ਚ ਬਣਿਆ ਹੋਇਆ ਟੂਲ ਪਲਾਜ਼ਾ। ਅਤੇ ਹੁਣ ਦਿਖਾਉਣੇ ਆ ਜੀ ਤੁਹਾਨੂੰ ਪੇਕੇ ਪਿੰਡ ਦਾ ਮੇਨ ਗੇਟ, ਜੋ ਰੋਡ 'ਤੇ ਬਣਿਆ ਹੋਇਆ। ਦੇਖੋ ਜੀ, ਜਾਣ ਨੂੰ ਦਿਲ ਤਾਂ ਬਹੁਤ ਕਰਦਾ ਸੀ ਜੀ, ਪਰ ਮਜਬੂਰੀ ਸੀ, ਅੱਜ ਉੱਧਰੋਂ ਹੀ ਮੁੜਨਾ ਪਿਆ। ਆਪਾਂ ਕਿਤੇ ਫੇਰ ਦਿਨ ਆਵਾਂਗੇ। ਚਲੋ ਜੀ, ਆਪਾਂ ਆਪਣਾ ਪੇਕਾ ਪਿੰਡ ਲੰਘ ਗਏ ਅਤੇ ਖੇਤਾਂ 'ਚ ਚੱਲਦੇ ਹਾਂ ਆਪਾਂ ਡੇਰੇ 'ਚ। ਅਤੇ ਚਲੋ ਜੀ, ਆਪਾਂ ਡੇਰੇ ਪਹੁੰਚ ਚੁੱਕੇ ਹਾਂ। ਇੱਥੇ ਆਪਾਂ ਜੋੜੇ ਜਮ੍ਹਾਂ ਕਰਵਾਏ ਸੀ। ਐਂ ਸੀਗਾ ਵੀ ਗਰਮੀਆਂ ਚੱਲ ਅੰਦਰ ਹੀ ਲੈ ਜਾਂਦੇ ਹਾਂ, ਬਾਕੀ ਸੰਗਤਾਂ ਕਰਵਾਈ ਜਾਂਦੀਆਂ ਸੀ। ਅਸੀਂ ਕਿਹਾ ਚੱਲ ਵੀ ਇੰਨੀ ਕੁ ਦੂਰ ਤੁਰਨਾ ਕਿਹੜਾ ਵੀ ਔਖਾ ਗਾ, ਚਲੋ ਕੋਈ ਗੱਲ ਨਹੀਂ, ਜਮ੍ਹਾਂ ਕਰਵਾ ਦਿੰਦੇ ਹਾਂ।
ਇਹਦੇ ਵਿੱਚ ਪਾ
ਫਿਰ ਅਸੀਂ ਇੱਥੇ ਕਰਾ ਕੇ ਜੋੜੇ ਜਮ੍ਹਾਂ, ਵੀਰ ਕਰ ਰਹੇ ਸੀ ਸੇਵਾ। ਵਿਚਾਰੇ ਇੱਥੇ ਬੱਠਲਾਂ 'ਚ ਠੰਡਾ ਪਾਣੀ ਵੀ ਰੱਖੀ ਬੈਠੇ ਸੀ। ਆਹ ਸਾਡੇ ਘਰਾਂ 'ਚੋਂ ਤਾਇਆ ਜੀ ਦਾ ਬੇਟਾ ਸੀ, ਸਾਨੂੰ ਮਿਲਿਆ। ਇਹ ਸਾਡੇ ਇੱਥੇ ਮੇਰੇ ਸਹੁਰੇ ਪਿੰਡ ਸਾਡੇ ਡੇਰੇ ਬਾਬਾ ਰੂਮੀ ਵਾਲਿਆਂ ਦੀ ਪਾਠੀ ਨੇ। ਦੇਖੋ ਜੀ, ਇੱਥੇ ਜੰਗਲ ਹੀ ਜੰਗਲ ਜਿਹੇ ਬਣੇ ਹੋਏ ਨੇ, ਬਹੁਤ ਸਾਰੇ ਦਰਖਤ ਆ ਇੱਥੇ। ਤੇ ਇਹ ਰਿਹਾ ਜੀ ਦਰਬਾਰ ਸਾਹਿਬ। ਦਰਬਾਰ ਸਾਹਿਬ 'ਚ ਤਾਂ ਆਪਾਂ ਵੈਸੇ ਵੀਡੀਓ ਬਣਾਈ ਨਹੀਂ, ਕਿਉਂਕਿ ਸੰਗਤ ਬਹੁਤ ਸੀ, ਬਹੁਤ ਜ਼ਿਆਦਾ ਇਕੱਠ ਸੀਗਾ, ਆਪਾਂ ਅੰਦਰ ਵੀਡੀਓ ਨਹੀਂ ਬਣਾਈ। ਦੇਖੋ ਜੀ, ਉੱਥੇ ਪਿਆ ਰਹੀ ਸੀ ਉਹਦੇ 'ਚ ਮਿੱਠਾ ਪਾਣੀ, ਛਬੀਲ ਲੱਗੀ ਹੋਈ ਸੀ।
ਇੱਥੋਂ ਤੀਰ, ਹਾਂ, ਇੱਥੋਂ ਹੀ ਫੇਰ ਦੁਬਾਰੇ ਕਰ ਲਾਂਗੇ।
ਇਹ ਬਹੁਤ ਕਰਨੀ ਵਾਲੀ ਜਗ੍ਹਾ ਜੀ, ਇੱਥੇ ਬਹੁਤ ਸੁੱਖਾਂ ਪੂਰੀਆਂ ਹੁੰਦੀਆਂ ਲੋਕਾਂ ਦੀਆਂ। ਮੇਰੇ ਬੇਟੇ ਦੀ ਸੁੱਖ ਵੀ ਮੈਂ ਇੱਥੇ ਦੇ ਕੇ ਆਂਦੀ ਆ। ਮੇਰੀ ਮੰਮੀ ਨੇ ਪੀੜ੍ਹੀਆਂ ਸੁੱਖੀਆਂ ਸੀ ਵੀ ਚੱਲ ਪੀੜ੍ਹੀ ਅੱਗੇ ਵਧੇ ਤਾਂ ਅਸੀਂ ਪੀੜ੍ਹੀਆਂ ਚੜ੍ਹਾ ਕੇ ਜਾਈਏ। ਫਿਰ ਮੈਂ ਵੀ ਚੜ੍ਹਾ ਕੇ ਆਈ ਸੀ ਜੀ ਦੋ ਪੀੜ੍ਹੀਆਂ, ਜਦੋਂ ਮੇਰੇ ਬੇਟਾ ਹੋਇਆ ਸੀ। ਇੱਕ ਸਮਾਧ 'ਤੇ ਆਪਾਂ ਇੱਥੇ ਮੱਥਾ ਟੇਕ ਲਿਆ ਜੀ। ਹੁਣ ਆਪਾਂ ਚੱਲਦੇ ਹਾਂ ਉੱਪਰ। ਇੱਥੇ ਬਾਬਾ ਭਰਤ ਮੁਨੀ ਜੀ ਦੀ ਜਗ੍ਹਾ ਹੈਗੀ ਅਤੇ ਆਪਾਂ ਉੱਥੇ ਜਾਵਾਂਗੇ। ਫਿਰ ਬਾਬਾ ਕਰਮਦਾਸ ਜੀ ਦੀ ਜਗ੍ਹਾ, ਉਹ ਉਹਨਾਂ ਦੇ ਭੋਗ ਪਏ ਹੁੰਦੇ ਆ ਜੀ, ਇੱਕ ਹਾੜ ਨੂੰ ਪੈਂਦੇ ਨੇ। ਉਹ ਸਾਡੇ ਪਿੰਡ ਡੇਰਾ ਬਣਿਆ ਹੋਇਆ ਬਾਬਾ ਕਰਮਦਾਸ ਜੀ ਦਾ। ਸੰਗਤ ਦਰਬਾਰ ਸਾਹਿਬ 'ਚ ਬਹੁਤ ਜ਼ਿਆਦਾ ਬੈਠੀ ਸੀਗੀ। ਸਾਰੇ ਸਾਡੇ ਪਿੰਡ ਦੇ ਹੁੰਦੇ ਆ ਲੋਕ, ਬਾਕੀ ਬਾਹਰੋਂ ਵੀ ਬਹੁਤ ਜ਼ਿਆਦਾ ਸੰਗਤ ਆਉਂਦੀ ਆ। ਪਿੰਡ ਸਾਡਾ ਸਾਰਾ ਹੀ ਹੁੰਦਾ। ਇੱਥੇ ਬਸ ਕੁੜੀਆਂ ਚਿੜੀਆਂ ਇਕੱਠੀਆਂ ਹੁੰਦੀਆਂ ਜੀ ਵਰਸ਼ੀ ਮੌਕੇ। ਬਾਬਾ ਭਰਤ ਮੁਨੀ ਜੀ ਦੀ ਜਗ੍ਹਾ ਜੀ। ਆਪਾਂ ਥੱਲੇ ਭੋਰਿਆ ਸਾਹਿਬ 'ਚ ਚਲੇ ਗਏ ਜੀ। ਬਾਬਾ ਸ਼੍ਰੀ ਚੰਦ ਜੀ ਦੀ ਜਗ੍ਹਾ ਏ, ਗੁਰੂ ਨਾਨਕ ਦੇਵ ਜੀ ਦੇ ਬੇਟੇ। ਹੁਣ ਆਪਾਂ ਚੱਲੇ ਹਾਂ ਜੀ ਬਾਬਾ ਮਾਲੂ ਰਾਮ ਜੀ ਦੀ ਸਮਾਧ 'ਤੇ। ਤੁਹਾਨੂੰ ਵੀ ਕਰਵਾਉਣੇ ਆ ਦਰਸ਼ਨ ਬਾਬਾ ਜੀ ਦੇ। ਦੇਖੋ ਜੀ, ਸੰਗਤਾਂ ਨੇ ਬਹੁਤ ਡੱਬੇ ਚੜ੍ਹਾਏ ਹੋਏ ਸੀ, ਜਿਨ੍ਹਾਂ ਦੀਆਂ ਹਨਾ ਸੁੱਖਾਂ ਪੂਰੀਆਂ ਹੁੰਦੀਆਂ ਨੇ। ਵਾਹਿਗੁਰੂ ਜੀ ਸਭ ਦੀਆਂ ਸੁੱਖਾਂ ਪੂਰੀਆਂ ਕਰਨ, ਜਿਹੜੇ ਕੋਈ ਸ਼ਰਧਾ ਲੈ ਕੇ ਆਉਂਦੇ ਨੇ, ਪਰਮਾਤਮਾ ਅੱਗੇ ਅਰਦਾਸ ਆ। ਅਤੇ ਇੱਥੇ ਵੀ ਲੂਣ ਬੌਕਰਾਂ ਚੜ੍ਹਦੀਆਂ ਵੀ ਜੇ ਕਿਸੇ ਦੇ ਕੋਈ ਮੌਕਾ ਮੌਕਾ ਹੈ ਨਾ, ਕੋਈ ਸੁੱਖ ਸੁੱਖ ਲੈਂਦਾ। ਮੇਰੇ ਵੀ ਹੱਥ 'ਚ ਪਾਣੀ ਵਾਲੀ ਰਸੌਲੀ ਜੋ ਹੋ ਗਈ ਸੀ, ਮੈਂ ਵੀ ਸੁੱਖੀ ਸੀਗੀ ਨੂਣ ਦੀ ਥੈਲੀ, ਅਤੇ ਫਿਰ ਮੈਂ ਵੀ ਚੜ੍ਹਾ ਕੇ ਆਈ ਸੀ। ਅਤੇ ਇੱਧਰ ਆਪਾਂ ਟੇਕਿਆ ਜੀ, ਇੱਥੇ ਬਾਬਾ ਜੀ ਧੂਣਾ ਲਾਉਂਦੇ ਹੁੰਦੇ ਨੇ, ਉੱਥੇ ਮੱਥਾ। ਹਰ ਮੰਗਲਵਾਰ ਨੂੰ ਬਹੁਤ ਜ਼ਿਆਦਾ ਇਕੱਠ ਹੁੰਦਾ ਜੀ ਇੱਥੇ। ਚੂਰਮਾ ਵੰਡਦੇ ਨੇ ਉੱਦੇ। ਦੇਖੋ ਜੀ, ਲੋਕ ਰਾਖ ਵੀ ਲੈ ਕੇ ਜਾਂਦੇ ਨੇ ਇੱਥੋਂ, ਕਿਉਂਕਿ ਧੂਣਾ ਲੱਗਿਆ ਹੁੰਦਾ ਜੀ।
ਬਾਬਾ ਵਿਸ਼ਵਕਰਮਾ ਜੀ ਦੀ ਜਗ੍ਹਾ ਬਣੀ ਹੋਈ ਹੈ ਇੱਥੇ ਵਿੱਚ ਹੀ। ਕਾਫੀ ਸਾਰਾ ਸਾਰੀਆਂ ਵੀ ਸਮਾਧਾਂ ਬਣੀਆਂ ਹੋਈਆਂ ਨੇ ਇੱਥੇ। ਚਲੋ ਜੀ, ਆਪਾਂ ਇੱਧਰੋਂ ਉੱਪਰੋਂ ਮੱਥਾ ਟੇਕ ਲਿਆ, ਹੁਣ ਆਪਾਂ ਨੀਚੇ ਚਲੇ ਗਏ। ਇੱਥੇ ਛਕਿਆ ਆਪਾਂ ਨੇ ਲੰਗਰ। ਪ੍ਰਭ ਦੇਖੋ ਫਿਰਦਾ, ਕੁਛ ਖਾਣਾ ਹੈ ਨਹੀਂ ਇਹਨੇ। ਉਹ ਬੈਠੇ ਨੇ ਜੀ ਬਾਬਾ ਜੀ, ਸੰਗਤ ਬਹੁਤ ਆ ਰਹੀ ਸੀ ਬਾਬਾ ਜੀ ਕੋਲੇ। ਇੱਕ ਬਾਬਾ ਜੀ ਵੀ ਸਾਡੇ ਕਲਾਸਮੇਟ ਵੀ ਰਹੇ ਨੇ, ਬਾਕੀ ਬਸ ਮਿਲਣ ਦਾ ਮੌਕਾ ਨਹੀਂ ਮਿਲਿਆ, ਵੀ ਜਾਂਦਿਆਂ ਨੇ ਥੋੜ੍ਹਾ ਜਿਹਾ ਬੁਲਾਇਆ ਸੀ। ਆਪਾਂ ਤੁਹਾਨੂੰ ਫੇਰ ਕਿਸੇ ਦਿਨ ਮਿਲਾ ਕੇ ਲਿਆਵਾਂਗੇ। ਇਹ ਵਿਚਾਰੇ ਵੀ ਸਾਡੇ ਨਾਲ ਹੀ ਪੜ੍ਹਦੇ ਹੁੰਦੇ ਸੀ। ਦੇਖੋ ਜੀ ਸੰਗਤਾਂ, ਬੀਬੀਆਂ ਵੀ ਜਿਹੜੀਆਂ ਤਵੀ ਤੋਂ ਉੱਠ ਕੇ ਆਈਆਂ, ਉੱਥੇ ਲੰਗਰ ਦੀ ਸੇਵਾ ਕਰਦੀਆਂ ਸੀ, ਉਹ ਬੈਠੀਆਂ ਸੀ ਇੱਥੇ ਬਹੁਤ ਪੱਖਿਆਂ ਥੱਲੇ। ਤੇ ਬਾਕੀ ਹਜੇ ਦਰਬਾਰ ਸਾਹਿਬ 'ਚ ਬਹੁਤ ਜ਼ਿਆਦਾ ਇਕੱਠ ਸੀਗਾ ਜੀ, ਉੱਥੇ ਵੀ ਥਾਂ ਨਹੀਂ ਸੀ ਬੈਠਣ ਨੂੰ, ਫਿਰ ਬਾਕੀ ਉਰੇ ਬੈਠੀ ਜਾਂਦੀਆਂ ਸੰਗਤਾਂ। ਚਲੋ ਜੀ, ਆਪਾਂ ਚੱਲੇ ਆਂ ਘਰ ਨੂੰ ਹੁਣ ਵਾਪਸ। ਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ ਜੀ। ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਬਾਏ।